ਬਿਲਕੁਲ ਲੱਗਣਗੇ ਧਰਨੇ, ਜਿੰਨਾ ਚਿਰ ਟੀਚਰਾਂ ਨੂੰ ਇਨਸਾਫ ਨਹੀਂ ਮਿਲਦਾ। ਟੀਚਰ ਦਾ ਪੁੱਤ ਜਿਹੜੇ ਟੀਚਰਾਂ ਨੇ ਪੜ੍ਹਾ ਕੇ ਉਹਨੂੰ ਮੁੱਖ ਮੰਤਰੀ ਬਣਾਇਆ, ਉਹਨਾਂ ਟੀਚਰਾਂ ਨੂੰ ਤਾਂ ਕੁੱਟੀ ਜਾ ਰਿਹਾ। ਜਿਹੜਾ ਇਹ ਕਹਿੰਦਾ ਕਿ ਮੈਂ ਕਰਪਸ਼ਨ ਘਪਲੇਬਾਜ਼ੀਆਂ ਨੂੰ ਬਖਸ਼ੂੰਗਾ ਨਹੀਂ, ਜੇਲ੍ਹਾਂ 'ਚ ਸਿੱਟੂਗਾ, ਤੇ ਭਾਈ ਇੱਥੇ ਏਡੀ ਵੱਡੀ ਘਪਲੇਬਾਜ਼ੀ ਮੈਨੇਜਮੈਂਟ ਨੇ ਕਰਤੀ, ਸਾਰਾ ਮੀਡੀਆ 'ਚ ਜਾਵੜੀ, ਸਾਰੇ ਅਖਬਾਰਾਂ 'ਚ ਜਾਵੜੀ, ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕਰ ਰਿਹਾ? ਕਿ ਫਿਰ ਟੀਚਰਾਂ ਦੇ ਜਿਨ੍ਹਾਂ ਨੇ ਪੜ੍ਹਾ ਕੇ ਤੈਨੂੰ ਏਡੀ ਵੱਡੀ ਪਦਵੀ ਦਿੱਤੀ ਆ, ਉਹਨਾਂ ਤੇ ਕਾਰਵਾਈ ਕਿਉਂ ਕਿਉਂ? ਇਹ ਚਾਹੁੰਦੇ ਆ ਕਿ ਸਾਡੇ ਖਿਲਾਫ ਜਿਹੜੀ ਆਵਾਜ਼ ਉੱਠਦੀ ਹੈ ਉਹਨੂੰ ਦਬਾ ਦਿਓ, ਤਾਂ ਕਿ ਅਸੀਂ ਖੁੱਲੀ ਛੁੱਟੀ ਜੋ ਮਰਜ਼ੀ ਕਰੀਏ, ਜੋ ਮਰਜ਼ੀ ਕਮਾਈਏ, ਜਿਹਨੂੰ ਮਰਜ਼ੀ ਗਾਲਾਂ ਦਈਏ, ਜਿਹਨੂੰ ਮਰਜ਼ੀ ਕੁੱਟੀਏ।
ਸਰਕਾਰ ਕਹਿੰਦੀ ਹੈ, ਮੁੱਖ ਮੰਤਰੀ ਕਹਿੰਦੇ ਆ ਜਾਂ ਸਪੀਕਰ ਸੰਧਵਾਂ ਦਾ ਵੀ ਬਿਆਨ ਆਉਂਦਾ, ਉਹ ਕਹਿੰਦੇ ਕਿ ਧਰਨੇ ਨਾਲ ਨੁਕਸਾਨ ਬਹੁਤ ਹੁੰਦਾ ਪੰਜਾਬ ਦਾ।
ਤੇ ਜਦੋਂ ਭਾਈ ਪਹਿਲਾਂ ਸਰਕਾਰ 'ਚ ਨਹੀਂ ਸੀ, ਉਦੋਂ ਸਾਡੇ ਧਰਨੇ 'ਚ ਭਗਵੰਤ ਮਾਨ ਵੀ ਬੈਠਾ, ਮਹਿਲ ਕਲਾਂ ਰੋਜ਼ ਆ ਕੇ ਸਾਡੇ ਕੋਲ ਬੋਲਦਾ ਰਿਹਾ, ਕਰਨਜੀਤ ਵੇਲੇ ਸੜਕਾਂ ਤੇ ਬਹਿੰਦਾ ਰਿਹਾ, ਚੀਮਾ ਬਹਿੰਦਾ ਰਿਹਾ, ਆ ਸਪੀਕਰ ਹੋਣੀ ਬੈਠਾ ਆਪਦੇ ਏਰੀਏ 'ਚ ਬੈਠਾ ਨਹੀਂ ਸੀ ਉਹਦੇ ਧਰਨੇ 'ਚ, ਤੇ ਉੱਥੇ ਧਰਨੇ 'ਚ ਕੀ ਲੈਣ ਗਿਆ ਸੀ ਜੇ ਨੁਕਸਾਨ ਹੀ ਹੁੰਦਾ?
ਲੋਕ ਤੁਹਾਨੂੰ ਕਹਿ ਦਿੰਦੇ ਆ ਵੀ ਵਿਹਲੇ ਆਏ, ਆ ਕੇ ਬਹਿ ਜਾਂਦੇ ਆ।
ਵੀ ਕਹਿ ਲੈਣ, ਕਹਿ ਦੇਣ ਵਿਹਲੇ। ਵੇਖੋ ਇਤਿਹਾਸ ਦੇ ਵਿੱਚ ਤਾਂ ਬਾਬੇ ਨਾਨਕ ਨੂੰ ਬਹੁਤ ਕੁਝ ਕਿਹਾ ਸੀਗਾ, ਉਹਨੂੰ ਵੀ ਕਹਿੰਦੇ ਸੀ ਕਮਲਾ ਬੂਹਣ ਐਵੇਂ ਤੁਰਿਆ ਫਿਰਦਾ। ਦਸਵੇਂ ਪਾਤਸ਼ਾਹ ਨੂੰ ਵੀ ਕਹੇ ਕਮਲਾ ਹੋ ਗਿਆ, ਬੰਦੇ ਵੱਢੀ ਜਾਂਦਾ, ਮਾਰੀ ਜਾਂਦਾ। ਭਗਤ ਸਿੰਘ ਨੂੰ ਕਹਿੰਦੇ ਸਿਰ ਫਿਰਿਆ, ਕਹਿਣ ਨੂੰ ਕਿਹਾ। ਇਹ ਏਡੀਸੀ ਵੀ ਇਹਨਾਂ ਦੇ ਪੁਰਜੇ ਆ, ਇਹ ਤਾਂ ਪੱਕੀ ਸਰਕਾਰ ਆ ਜਿਹੜੀ ਪਰ ਬਾਦਲ ਬਹਿ ਜੇ, ਭਲਾ ਕੈਪਟਨ ਬਹਿ ਜੇ, ਉਹਨਾਂ ਦੇ ਮੁਤਾਬਕ ਹੀ ਚੱਲਣਾ, ਉਹਨਾਂ ਮੁਤਾਬਕ ਚੱਲੀ ਜਾਣਗੇ। political ਟ੍ਰੈਂਡ ਆ ਔਰ political ਟ੍ਰੈਂਡ ਦੇ ਨਾਲ ਇਹਨਾਂ ਨੂੰ ਮਹਿੰਗਾ ਪਊ। ਜਿਵੇਂ ਦਿੱਲੀ 'ਚ ਮਹਿੰਗਾ ਪਿਆ ਤੇ ਪੰਜਾਬ 'ਚ ਵੀ ਇਹਨਾਂ ਨੂੰ ਮਹਿੰਗਾ ਪਊ ਆਉਣ ਵਾਲੇ ਸਮੇਂ। ਪੰਜਾਬ ਦਾ ਇੱਕ ਪੁਰਾਣਾ ਇਤਿਹਾਸ ਆ, ਇਹਦਾ ਕਰੈਕਟਰ ਆ, ਇਹਦੇ ਵਿੱਚ ਲਗਾਤਾਰ ਲੜਾਈਆਂ ਚੱਲਦੀਆਂ ਨੇ, ਕਦੇ ਵੀ ਬਰਦਾਸ਼ਤ ਨਹੀਂ ਕਰਦਾ ਜੇ ਕੋਈ ਜ਼ਬਰ ਕਰਦਾ, ਜੇ ਕੋਈ ਸੱਚ ਨੂੰ ਦਬਾਉਣਾ ਚਾਹੁੰਦਾ, ਇਹ ਲਗਾਤਾਰ ਲੜਦੇ ਰਹਿੰਦੇ ਆ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਚੌਕੇ ਪਿੰਡ ਜਿਹੜਾ ਸਕੂਲ ਆਦਰਸ਼ ਦੇ ਬਾਹਰ ਲਗਾਤਾਰ ਲੰਮਾ ਸੰਘਰਸ਼ ਚੱਲ ਰਿਹਾ ਸੀਗਾ, ਉਸ ਤੋਂ ਬਾਅਦ ਇੱਕ ਵਾਰ ਪਹਿਲਾਂ ਧਰਨਾ ਚੁਕਾਇਆ ਗਿਆ ਤੇ ਅੱਜ ਫੇਰ ਸਵੇਰੇ ਪੁਲਿਸ ਆਉਂਦੀ ਹੈ ਤੇ ਧਰਨਾ ਚੁਕਾਉਂਦੀ ਹੈ। ਸਾਰਾ ਜਿਹੜਾ ਟੈਂਟ ਹੈ ਉਹ ਪੱਟ ਕੇ ਉੱਥੋਂ ਇੱਕ ਵਾਰ ਰਸਤਾ ਸਾਫ਼ ਕਰ ਦਿੰਦੀ ਹੈ। ਉਸ ਤੋਂ ਬਾਅਦ ਧਰਨਾ ਲਾਇਆ ਜਾਂਦਾ ਕਿਸਾਨਾਂ ਦੇ ਵੱਲੋਂ, ਤਾਂ ਲਾਠੀ ਚਾਰਜ ਕੀਤਾ ਜਾਂਦਾ, ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ, ਜਿਹੜੇ ਅਧਿਆਪਕ ਨੇ ਉਹਨਾਂ ਨੂੰ ਵੀ ਜਿਹੜਾ ਥਾਣਿਆਂ ਦੇ ਵਿੱਚ ਹੁਣ ਤਾੜਿਆ ਹੋਇਆ। ਇਸ ਮਾਮਲਾ ਜਿਹੜਾ ਪੂਰਾ ਦੁਬਾਰਾ ਭਖ ਚੁੱਕਿਆ। ਗੱਲਬਾਤ ਕਰਦੇ ਆ ਬੀਕੇਯੂ ਡਕੌਂਦਾ ਧਨੇਰ ਤੋਂ ਗੁਰਦੀਪ ਸਿੰਘ ਰਾਮਪੁਰਾ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਜਿਹੜਾ ਕੁਝ ਵਾਪਰਿਆ ਲਗਾਤਾਰ, ਇੱਕ ਨਹੀਂ ਕਈ ਵਾਰ ਉਹ ਜਿਹੜਾ ਮੋਰਚਾ ਧਰਨਾ ਚੁਕਾਇਆ ਗਿਆ, ਉਹ ਅੱਜ ਫੇਰ ਡਾਂਗ ਚੱਲੀ ਹੈ ਕਹਿੰਦੇ?
ਸਭ ਤੋਂ ਪਹਿਲਾਂ ਤਾਂ ਤੁਹਾਡੇ ਭਾਈ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਜਿਹੜੀ ਹੱਕੀ ਲੜਾਈ ਚੱਲ ਰਹੀ ਹੈ ਉਹ ਲੋਕਾਂ ਤੱਕ ਪਹੁੰਚਾ ਰਹੇ ਆ। ਵੇਖੋ, ਜਿੱਥੋਂ ਤੱਕ ਇਹ ਕੋਈ ਪਹਿਲੀ ਘਟਨਾ ਨਹੀਂ ਗੀ, ਸਾਡਾ ਤਾਂ ਜ਼ਿੰਦਗੀ ਦੇ ਤਜਰਬਾ। ਮੈਨੂੰ ਘੱਟੋ ਘੱਟ ਮੈਂ ਅੱਠਵੀਂ 'ਚ ਪੜ੍ਹਦਾ ਹੁੰਦਾ ਸੀ, ਵਾਹੀਕਾਰ ਯੂਨੀਅਨ ਦਾ ਪ੍ਰੋਗਰਾਮ ਸੀ ਪਝੱਤਰ ਦੇ ਵਿੱਚ, ਮੈਂ ਉਦੋਂ ਵੀ ਪਹਿਲੀ ਪੈੜ ਉੱਥੇ ਰੱਖੀ ਸੀ। ਉਨਾਸੀ ਤੋਂ ਬਾਅਦ ਮੈਂ ਪਿੱਛਾ ਭੌਂਕ ਨਹੀਂ ਗਿਆ, ਉਦੋਂ ਤੋਂ ਹੀ ਸੰਘਰਸ਼ਾਂ ਦੇ ਪਿੜ 'ਚ ਹਾਂ। ਮੇਰਾ ਜ਼ਿੰਦਗੀ ਦਾ ਤਜਰਬਾ ਕਿ ਜਦੋਂ ਲੜਾਈਆਂ ਚੱਲਦੀਆਂ ਤਾਂ ਉਦੋਂ ਮਤਲਬ ਇੱਥੋਂ ਦੀਆਂ ਸਰਕਾਰਾਂ ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦੇ ਸਾਰਾ ਸਿਸਟਮ ਹੈ ਜਿਹੜਾ, ਉਹ ਲੜਾਈਆਂ ਨੂੰ ਦਬਾਉਣ ਵਾਸਤੇ ਪੂਰਾ ਜ਼ੋਰ ਲਾਉਂਦਾ। ਉਹ ਨਹੀਂ ਵੇਖਦਾ ਕਿ ਠੀਕ ਕੀ ਹੈ, ਗਲਤ ਕੀ ਹੈ। ਅੱਜ ਮਤਲਬ ਜਿਹੜਾ ਪ੍ਰਸ਼ਾਸਨ ਆ ਜਾਂ ਸਰਕਾਰ ਦਾ ਇੱਕ ਭ੍ਰਿਸ਼ਟ ਇਸ਼ੂ ਬਣਾਇਆ ਕਿ ਜਿਹੜਾ ਹੁਣ ਤੱਕ ਲੋਕਾਂ ਨੂੰ ਕਹਿੰਦੇ ਰਿਹਾ ਕਿ ਇਹ ਆਦਰਸ਼ ਸਕੂਲ ਆ ਜਿਹੜੇ ਇਹ ਮਤਲਬ ਪੰਜਾਬ ਦੇ ਵਿੱਚ ਖੋਲ੍ਹਿਆ, ਇਹ ਬੱਚਿਆਂ ਵਾਸਤੇ ਪੜ੍ਹਾਈ ਫਰੀ, ਵਰਦੀਆਂ ਫਰੀ, ਫੀਸਾਂ ਫਰੀ ਔਰ ਕਿਤਾਬਾਂ ਫਰੀ, ਸਾਰਾ ਕੁਝ ਫਰੀ, ਇਹ ਅਸੀਂ ਮਤਲਬ ਫਰੀ ਪੜ੍ਹਾਈ ਦੇਵਾਂਗੇ। ਪਰ ਤਿੰਨ ਸਕੂਲ ਆ ਜਿਹੜੀ ਆ ਮੈਨੇਜਮੈਂਟ ਚੌ ਚਲਾ ਰਹੀ ਆ, ਇੱਕ ਮਾਨਸਾ ਨਹੀਂ ਚਲਾ ਰਹੀ ਆ, ਜਿਹੜਾ ਕੋਈ ਮੈਨੇਜਮੈਂਟ ਦੇ ਅਧੀਨ ਹੈ, ਉੱਥੇ ਜਿਹੜਾ ਸੱਤਰ ਪਰਸੈਂਟ ਸਰਕਾਰ ਦਾ ਆਉਂਦਾ, ਤੀਹ ਪਰਸੈਂਟ ਤਾਂ ਕੀ ਪਾਉਣਾ ਸੀਗਾ, ਉਹਦੇ 'ਚ ਵੀ ਵੱਡੀ ਪੱਧਰ 'ਤੇ ਉਹ ਘਪਲੇਬਾਜ਼ੀ ਕੀਤੀ ਜਾ ਰਹੀ ਹੈ। ਜਿਹੜੇ ਟੀਚਰਾਂ ਨੇ ਇਹ ਡਿਮਾਂਡ ਕੀਤੀ ਕਿ ਭਾਈ ਤੁਸੀਂ ਬੱਚਿਆਂ ਨੂੰ ਵਰਦੀਆਂ ਨਹੀਂ ਦਿੰਦੇ, ਤੁਸੀਂ ਕਾ ਆਪਣਾ ਕਾਪੀਆਂ ਨਹੀਂ ਦਿੰਦੇਗੇ, ਤੁਸੀਂ ਇੱਥੇ ਪੀਣ ਯੋਗ ਪਾਣੀ ਨਹੀਂ ਗਾ, ਤੁਸੀਂ ਸਾਡੀਆਂ ਤਨਖਾਹਾਂ ਚਾਲੀ ਹਜ਼ਾਰ ਅਠੱਤੀ ਹਜ਼ਾਰ ਸ਼ੋਅ ਕਰਦੇ ਆ, ਸਾਨੂੰ ਅੱਠ ਤੇ ਦਸ ਦਿੰਦੇ ਆ, ਅਤੇ ਤੁਸੀਂ ਵੱਡੀ ਪੱਧਰ 'ਤੇ ਤੀਹ ਪਰਸੈਂਟ ਜਿਹੜਾ ਪਾਉਣਾ ਉਹ ਪਾਉਣ ਦੀ ਬਜਾਏ ਇਹਦੇ 'ਚੋਂ ਹੀ ਘਪਲੇਬਾਜ਼ੀਆਂ ਕਰੀ ਜਾ ਰਹੇ। ਉਹਨਾਂ ਨੇ ਉੱਪਰ ਐਜੂਕੇਸ਼ਨ ਬੋਰਡ ਨੂੰ ਉਹਦੀ ਇਨਕੁਆਇਰੀ ਕਰਨ ਵਾਸਤੇ ਲਿਖਤਾ। ਉਸ ਤੋਂ ਬਾਅਦ ਮੈਨੇਜਮੈਂਟ ਨੂੰ ਇਹ ਲੱਗਾ ਕਿ ਜਿਹੜਾ ਅਸੀਂ ਵੱਡੀ ਪੱਧਰ 'ਤੇ ਘਪਲੇਬਾਜ਼ੀ ਕਰਦੇ ਆ, ਇਹਨਾਂ ਨੂੰ ਸਬਕ ਸਿਖਾਈਏ। ਉਹਨਾਂ ਨੇ ਜਿਨ੍ਹਾਂ ਨੇ ਐਪਲੀਕੇਸ਼ਨ ਦਿੱਤੀ ਸੀ ਉਹਨਾਂ ਨੂੰ ਟਰਮੀਨੇਟ ਕਰਕੇ ਬਾਹਰ ਕਰਤਾ। ਟੀਚਰਾਂ ਨੇ ਵੇਖੋ ਇਹ ਤਾਂ ਕੁਦਰਤੀ ਆ, ਜਿਨ੍ਹਾਂ ਨੇ ਇੱਕ ਘਰਾਂ ਦੇ ਵਿੱਚ ਪੜ੍ਹਾਇਆ ਹੋਵੇ, ਛੋਟੇ ਛੋਟੇ ਘਰਾਂ 'ਚ ਪੰਜਾਹ ਪੰਜਾਹ ਬੱਚਿਆਂ ਨੂੰ ਪੜ੍ਹਾ ਕੇ ਪੜ੍ਹਾਇਆ ਹੋਵੇ, ਉੱਥੇ ਲੈਟਰੀਆਂ ਤੱਕ ਸਾਫ਼ ਕਰਦੇ ਰਹਿਣ, ਔਰ ਜਦੋਂ ਉਹ ਪੜ੍ਹਾ ਕੇ ਇੱਥੇ ਅੱਜ ਬਾਈ ਸੌ ਮਤਲਬ ਬੱਚਾ ਉਸ ਸਕੂਲ ਦੇ ਵਿੱਚ ਹੋ ਗਿਆ ਉਹਨਾਂ ਦੀ ਟੀਚਰ ਦੀ ਬਦੌਲਤ ਹੈ, ਤੇ ਉਹਨਾਂ ਨੂੰ ਕੋਈ ਆਪਦੀ ਮਰਜ਼ੀ ਨਾਲ ਮੈਨੇਜਮੈਂਟ ਬਾਹਰ ਕੱਢਦੇ ਤਾਂ ਕੁਦਰਤੀ ਹੈ ਕਿ ਉੱਥੇ ਰੋਸ ਤਾਂ ਜ਼ਾਹਰ ਹੋਊਗਾ। ਤੇ ਉਹਨਾਂ ਨੇ ਰੋਸ ਕੀਤਾ, ਦੋ ਮਹੀਨੇ ਹੋ ਗਏ। ਏ ਡੀ ਸੀ ਨਾਲ ਸਾਡੀ ਮੀਟਿੰਗ ਹੋਈ, ਡੀ ਸੀ ਸਾਹਿਬ ਨਾਲ ਮੀਟਿੰਗ ਹੋਈ, ਏ ਡੀ ਸੀ ਸਾਹਿਬ ਮੰਨੇ ਆ ਔਰ ਸਾਡੇ ਸਾਹਮਣੇ ਮੰਨਿਆ। ਉਹਨਾਂ ਨੇ ਕਿਹਾ ਸੀਗਾ, ਕਹਿੰਦੇ ਵੀ ਮੈਨੇਜਮੈਂਟ ਨੇ ਆਹ ਗੜਬੜਾਂ ਕੀਤੀਆਂ। ਅਸੀਂ ਕਿਹਾ ਵੀ ਗੜਬੜਾਂ ਕੀਤੀਆਂ, ਕਾਰਵਾਈ ਕਰੋ। ਕਹਿੰਦੇ ਵੀ ਅਸੀਂ ਇਨਕੁਆਇਰੀ ਕਰਕੇ ਤਾਂ ਭੇਜਤਾ। ਮੈਂ ਕਿਹਾ ਵੀ ਟੀਚਰਾਂ ਦਾ ਕੀ ਕਸੂਰ ਹੈ, ਫਿਰ ਟੀਚਰਾਂ ਨੂੰ ਰੱਖੋ। ਕਹਿੰਦੇ ਟੀਚਰ ਕੁਝ ਟੀਚਰ ਆ ਜਿਹੜੇ ਇੱਕ ਦੋ, ਉਹਨਾਂ ਦੀ ਕੁਆਲੀਫਾਈ ਨਹੀਂ। ਮੈਂ ਕਿਹਾ ਚਲੋ ਮੰਨ ਲੈਂਦੇ ਆਪਾਂ ਤੁਹਾਡੇ ਮੁਤਾਬਕ ਹੈ, ਸਾਰੇ ਟੀਚਰ ਕੱਢਤੇ, ਹੋਰ ਵੀ ਕੱਢਤੇ। ਮੰਨ ਲਓ ਕੇਰਾਂ ਜਦੋਂ ਇਹ ਸਕੂਲਾਂ ਨੂੰ ਚਲਾਉਣਾ ਸੀਗਾ, ਪ੍ਰਾਇਮਰੀ ਸਕੂਲ ਦੇ ਵਿੱਚ ਲਗਭਗ ਪਲੱਸ ਟੂ ਜਾਂ ਈ ਟੀ ਟੀ ਵਾਲੀ ਪੜ੍ਹਾਉਂਦੇ ਆ, ਇਹਨਾਂ ਨੂੰ ਬਾਰਾਂ ਬਾਰਾਂ ਸਾਲ ਹੋ ਗਏ, ਤੁਸੀਂ ਉਦੋਂ ਇਸ਼ਤਿਹਾਰ ਦੇ ਕੇ ਰੱਖਿਆ, ਇਸ਼ਤਿਹਾਰ ਦੇ ਕੇ ਰੱਖ ਲਿਆ, ਬਾਈ ਸੌ ਬੱਚਾ ਉੱਥੇ ਕਰਤਾ। ਮੰਨ ਲਓ ਮੈਂ ਤਾਂ ਏ ਡੀ ਸੀ ਸਾਹਿਬ ਨੂੰ ਵੀ ਕਹਿਤਾ ਸੀ, ਮੈਂ ਕਿਹਾ ਜੀ ਸਰਵਿਸ ਰੂਲ ਇਹ ਕਹਿੰਦੇ ਆ, ਇਹ ਸਰਕਾਰ ਤੇ ਨਹੀਂ ਪ੍ਰਾਈਵੇਟ ਤੇ ਵੀ ਲਾਗੂ ਹੁੰਦੇ ਆ ਕਿ ਕਿਸੇ ਨੂੰ ਐਂ ਹਟਾਇਆ ਨਹੀਂ ਜਾ ਸਕਦਾ ਜਦੋਂ ਰੱਖਿਆ ਹੋਵੇ। ਮੰਨ ਲਓ ਜੀ ਤੁਸੀਂ ਮੈਂ ਕਿਹਾ ਕੁਆਲੀਫਿਕੇਸ਼ਨ ਪੂਰੀ ਕੀਤੀ ਆ, ਕਹਿੰਦੀ ਹਾਂ। ਤੁਸੀਂ ਕੁਰਸੀ 'ਤੇ ਇੱਥੇ ਬੈਠੇ ਆ ਕਿ ਤੁਹਾਡਾ ਮਤਲਬ ਯੋਗਤਾ ਸੀਗੀ, interview ਹੋਈ ਸੀ, ਕਹਿੰਦਾ ਹਾਂ। ਮੈਂ ਕਿਹਾ ਜੀ ਕੱਲ੍ਹ ਨੂੰ ਤੁਹਾਨੂੰ ਕਹਿੰਦੇ ਕਿ ਤੁਸੀਂ ਮਤਲਬ ਟੈਸਟ ਦਿਓ, ਇਹ ਵਾਜਬ ਆ? ਮੈਂ ਕਿਹਾ ਏ ਡੀ ਸੀ ਤਾਂ ਨਹੀਂ ਬੋਲੇ, ਉੱਥੇ ਹੋਰ ਮੁਲਾਜ਼ਮ ਬੈਠੇ ਸੀ, ਉਹ ਬੋਲੇ, ਕਹਿੰਦੇ ਵੀ ਇਹ ਤਾਂ ਨਹੀਂ ਠੀਕ। ਮੈਂ ਕਿਹਾ ਜੇ ਨਹੀਂ ਠੀਕ ਤਾਂ ਫਿਰ ਟੀਚਰਾਂ ਨੂੰ ਰੱਖੋ ਭਾਈ, ਰੱਖ ਕੇ ਉਹਨਾਂ ਨੂੰ ਪੜ੍ਹਾਈ ਕਰਾਓ। ਬੱਚੇ ਪਹਿਲਾਂ ਵੀ ਪੜ੍ਹਾਉਂਦੇ ਰਿਹਾ, ਉਹਨਾਂ ਨੂੰ ਕਾਪੀਆਂ ਦਿਓ, ਉਹ ਰਿਜ਼ਲਟ ਪੇਸ਼ ਕਰਨ। ਉਹ ਤਾਂ ਕਰਨਾ ਕੀ ਸੀ, ਪਹਿਲਾਂ ਵੀ ਇੱਕ ਵਾਰੀ ਔਰਤਾਂ ਨੂੰ ਚੱਕ ਲਿਆ ਉੱਥੋਂ ਦੀਆਂ ਨੂੰ, ਅਸੀਂ ਰਾਤ ਨੂੰ ਜਾ ਕੇ ਉੱਥੋਂ ਛੁਡਾ ਕੇ ਲਿਆਏ ਜੱਦੋ ਜਹਿਦ ਕਰਕੇ। ਅਸੀਂ ਕੱਲ੍ਹ ਹੀ ਤਾਲਮੇਲ ਕੀਤਾ ਸੀਗਾ, ਸਾਨੂੰ ਪਤਾ ਲੱਗ ਗਿਆ ਸੀ ਕਿਉਂਕਿ ਏਡੀਸੀ ਦੀ ਜਿਵੇਂ ਵੀਡੀਓ ਵਾਇਰਲ ਹੋਈ ਸੀਗੀ ਕਿ ਅਸੀਂ ਮਤਲਬ ਐਂ ਤਾਂ ਨਹੀਂ ਸਕੂਲ ਦੇ ਮੂਹਰੇ ਬੈਠਣ ਦੇਵਾਂਗੇ, ਸਾਨੂੰ ਲੱਗ ਗਿਆ ਸੀ ਇਹ ਕੁਛ ਨਾ ਕੁਛ ਕਰਨਗੇ। ਅਸੀਂ ਸਕੇਤ ਕੀਤਾ ਸੀਗਾ, ਪਰ ਉਹ ਤੜਕੇ ਅੱਠ ਸੱਤ ਲੜਕੀਆਂ ਸੀ, ਉਹਨੂੰ ਚੱਕ ਲਏ, ਥਾਣੇ 'ਚ ਲਿਆਏ। ਜਿਹੜੇ ਪੱਚੀ ਤੀਹ ਹੋਰ ਗਏ ਸੀ ਉਹਨਾਂ ਨੂੰ ਵੀ ਥਾਣੇ 'ਚ ਲਾਤਾ। ਅੱਜ ਵੱਡੀ ਪੱਧਰ ਤੇ ਥਾਣਿਆਂ ਦੇ ਤਿੰਨ ਥਾਣਿਆਂ ਦੇ ਵਿੱਚ ਟੀਚਰਾਂ ਪਲੱਸ ਜਥੇਬੰਦੀ ਨੂੰ ਤਾੜੀ ਬੈਠੇ। ਪਰ ਇਹ ਸਰਕਾਰ ਦਾ ਪ੍ਰਸ਼ਾਸਨ ਦਾ ਭੁਲੇਖਾ ਹੈ। ਇਹ ਇਤਿਹਾਸ ਪੜ੍ਹ ਲੈਣ, ਬਾਬੇ ਨਾਨਕ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ, ਗਦਰੀ ਬਾਬਿਆਂ ਤੋਂ ਲੈ ਕੇ ਭਗਤ ਸਿੰਘ ਸਰਾਭੇ ਤੱਕ, ਉਦੋਂ ਗਾਂਹ ਉਹਨਾਂ ਦੇ ਵਾਰਸਾਂ ਦਾ ਇਤਿਹਾਸ ਪੜ੍ਹ ਲਓ, ਕਿੰਨੀਆਂ ਮੂਵਮੈਂਟਾਂ ਚੱਲੀਆਂ, ਅੱਜ ਤੱਕ ਕੋਈ ਇਹਨਾਂ ਨੂੰ ਦਬਾ ਨਹੀਂ ਸਕੇਗਾ। ਵਕਤੀ ਤੌਰ ਤੇ ਜ਼ਬਰ ਦੇ ਜ਼ੋਰ ਗ੍ਰਿਫਤਾਰ ਕਰਕੇ ਠੰਡਾ ਦਾ ਕਰ ਸਕਦੇ ਆ ਮਾੜਾ ਮੋਟਾ ਗ੍ਰਿਫਤਾਰ ਕਰਕੇ, ਪਰ ਇਹਨੂੰ ਤੁਸੀਂ ਦਬਾ ਕੇ ਇਹਨੂੰ ਬੋਲਣੋਂ ਹਟਾ ਦਿਓ, ਸੰਘਰਸ਼ ਕਰਨੋਂ ਹਟਾ ਦਿਓ, ਇਹ ਇਤਿਹਾਸ 'ਚ ਹੋਇਆ ਹੀ ਨਹੀਂ ਆ। ਇਹ ਸੰਘਰਸ਼ ਨਾ ਅੱਜ ਰੁਕੇ। ਤਾਂ ਹੁਣੀ ਆਇਆ ਟੈਲੀਫੋਨ ਐਸਐਸਪੀ ਦਫ਼ਤਰੋਂ, ਉਹ ਪਹਿਲਾਂ ਵੀ ਸਾਨੂੰ ਕਰ ਕੁਰ ਲੈਂਦਾ ਵਿਚਾਰਾ, ਉਹ ਪੀਏ ਉਹਦਾ, ਕਹਿੰਦਾ ਕਾਹਨੂੰ ਵਧਾਉਣੇ ਆ, ਕਹਿੰਦਾ ਮੈਂ ਕਿਹਾ ਵੀ ਅਸੀਂ ਥੋੜ੍ਹੇ ਵਧਾਇਆ, ਤੁਸੀਂ ਵਧਾ ਰਹੇ ਆ। ਕਹਿੰਦਾ ਨਿਬੜਦਾ ਸੀ। ਮੈਂ ਕਿਹਾ ਅਸੀਂ ਤਾਂ ਤੁਹਾਨੂੰ ਹੁਣ ਵੀ ਕਹਿੰਦੇ ਹਾਂ, ਹੁਣ ਬੈਠ ਕੇ ਸਾਡੇ ਬੰਦੇ ਸਾਰੇ ਬਿਨਾਂ ਸ਼ਰਤ ਛੱਡੋ, ਗੱਡੀਆਂ ਨੁਕਸਾਨ ਜਿਹੜਾ ਹੈਗਾ ਗੱਡੀਆਂ ਛੱਡੋ, ਬੈਠ ਜਾਓ ਬਿਨਾਂ ਸ਼ਰਤ ਤੇ ਬੈਠ ਕੇ ਇਹਦਾ ਮਸਲਾ ਹੱਲ ਕਰ ਦਿਓ, ਸਾਨੂੰ ਕੀ ਇਤਰਾਜ਼ ਆ। ਔਰ ਤੁਹਾਡੇ ਮਾਧਿਅਮ ਤੋਂ ਇਹੀ ਹੈ ਕਿ ਸਰਕਾਰ ਸਰਕਾਰ ਇਹ ਭੁਲੇਖੇ 'ਚ ਹੈ। ਆ ਪਿਛਲੇ ਸਮੇਂ 'ਚ ਸਾਨੂੰ ਵੀ ਰੋਕਣ ਦੀ ਕੋਸ਼ਿਸ਼ ਕੀਤੀ ਚੰਡੀਗੜ੍ਹ, ਅਸੀਂ ਐਮ ਐਲ ਏ ਦੇ ਬਾਰਾਂ ਮੂਹਰੇ ਪੈ ਗਏ। ਉਦੋਂ ਬਾਅਦ ਫੇਰ ਰੋਕਣ ਦੀ ਕੋਸ਼ਿਸ਼ ਕੀਤੀ, ਅਸੀਂ ਡੀ ਸੀ ਹੈੱਡਕੁਆਟਰ 'ਤੇ ਵੱਡੇ ਇਕੱਠ ਕਰਤੇ। ਔਰ ਇਹਨਾਂ ਨੇ ਸਮਝਿਆ ਸੀ ਕਿ ਖਨੌਰੀ ਤੇ ਹੋਰ ਟਰਾਲੀਆਂ ਚੋਰੀ ਕਰ ਲਾਂਗੇ, ਦਬਾ ਦਿਆਂਗੇ, ਲੋਕ ਦਬ ਗਏ। ਅੱਜ ਵੀ ਲੋਕ ਤਾਂ ਬੋਲ ਰਿਹਾ।
ਸ਼ੁਰੂਆਤ ਵਿੱਚ ਤੁਸੀਂ ਗੱਲ ਕੀਤੀ ਕਿ ਸਰਕਾਰਾਂ ਲਗਾਤਾਰ ਸ਼ੁਰੂ ਤੋਂ ਕਰਦੀਆਂ ਹੀ ਐ ਕੁਝ, ਪਰ ਇਹ ਸਰਕਾਰ ਤਾਂ ਦਾਅਵਾ ਕਰਦੀ ਸੀ, ਮੁੱਖ ਮੰਤਰੀ ਕਹਿੰਦੇ ਮੈਂ ਮਾਸਟਰ ਦਾ ਮੁੰਡਾ, ਪਰ ਕੀ ਲੱਗਦਾ ਵੀ ਉਹ ਪੁਲਿਸ ਮਾਸਟਰਾਂ ਨੂੰ ਕੁੱਟ ਰਹੀ ਹੈ, ਟੀਚਰਾਂ ਨੂੰ ਕੁੱਟ ਰਹੀ ਹੈ ਡਾਂਗਾਂ ਨਾਲ?
ਵੇਖੋ, ਮਾਸਟਰ ਦਾ ਮੁੰਡਾ ਤਾਂ ਹੈ, ਪਰ ਜਿਹੜੇ ਉਹਦੇ ਕਹਿਣੇ ਤੇ ਕਰਨੀ ਹੈ ਨਾ, ਉਹ 'ਚ ਬਹੁਤ ਅੰਤਰ। ਉਹ ਤਾਂ ਐਂ ਕਿਸਾਨਾਂ ਨੂੰ ਵੀ ਕਹੀ ਜਾਂਦਾ, ਕਹਿੰਦੇ ਇਹਨਾਂ ਨੂੰ ਕੀ ਪਤਾ, ਮੈਨੂੰ ਤਾਂ ਕਿਸਾਨੀ ਬਾਰੇ ਤਾਂ ਮੈਨੂੰ ਹੀ ਪਤਾ, ਮੈਂ ਤਾਂ ਇੰਜਣਾਂ ਮੂਹਰੇ ਪੈਂਦਾ ਰਿਹਾ। ਉਹ ਮੈਂ ਤੁਹਾਡੇ ਉੱਥੇ ਆਪਣਾ ਮੈਂ ਨਾਂ ਭੁੱਲ ਗਿਆ ਦੂਜਾ ਚੈਨਲ ਦਾ, ਉਹਦੇ ਵੀ ਕਿਹਾ ਸੀ ਜੇਠੂ ਕੇ, ਮੈਂ ਕਿਹਾ ਵੀ ਮੈਂ ਆਪਦੀ ਜ਼ਿੰਦਗੀ 'ਚ ਜਦੋਂ ਮੈਂ ਪੜ੍ਹਦਾ ਹੁੰਦਾ ਸੀਗਾ ਦਸਵੀਂ 'ਚ, ਤਾਂ ਥੋੜ੍ਹਾ ਚਿਰ ਮੈਂ ਸਾਲ ਕਵਾਹੀ ਕੀਤੀ ਆ, ਡੇਢ ਕੁ ਸਾਲ, ਉਦੋਂ ਬਾਅਦ ਮੈਂ ਗਾਂਹ ਫੇਰ ਤੁਰ ਗਿਆ, ਮੈਂ ਊਠ ਦਾ ਹਲ ਵਾਹਿਆ। ਮੈਂ ਕਿਹਾ ਵੀ ਨਾ ਮੈਂ ਬੁਢੇਪੇ 'ਚ ਹਾਂ, ਭਗਵੰਤ ਮਾਨ ਆ ਜੇ ਆਪਾਂ ਊਠ ਦਾ ਹਲ ਜੋੜ ਲੈਂਦੇ, ਉਹ ਵਾਲੇ ਤੇ ਮੈਂ ਵਾਹ ਲੈਂਦਾ। ਵੇਖੋ, ਗੱਲਾਂ ਨਾਲ ਕੋਈ ਕੁਛ ਕਹੀ ਜਾਵੇ, ਉਹ ਟੀਚਰ ਦਾ ਪੁੱਤ ਕਹੀ ਜਾਵੇ, ਪਰ ਟੀਚਰ ਦਾ ਪੁੱਤ ਜਿਹੜੇ ਟੀਚਰਾਂ ਨੇ ਪੜ੍ਹਾ ਕੇ ਉਹਨੂੰ ਮੁੱਖ ਮੰਤਰੀ ਬਣਾਇਆ, ਉਹਨਾਂ ਟੀਚਰਾਂ ਨੂੰ ਤਾਂ ਕੁੱਟੀ ਜਾ ਰਿਹਾ। ਜਿਹੜਾ ਇਹ ਕਹਿੰਦਾ ਕਿ ਮੈਂ ਕਰਪਸ਼ਨ ਘਪਲੇਬਾਜ਼ੀਆਂ ਨੂੰ ਬਖਸ਼ੂੰਗਾ ਨਹੀਂ, ਜੇਲ੍ਹਾਂ 'ਚ ਸਿੱਟੂਗਾ, ਤੇ ਭਾਈ ਇੱਥੇ ਏਡੀ ਵੱਡੀ ਘਪਲੇਬਾਜ਼ੀ ਮੈਨੇਜਮੈਂਟ ਨੇ ਕਰਤੀ, ਸਾਰਾ ਮੀਡੀਆ 'ਚ ਜਾਵੜੀ, ਸਾਰੇ ਅਖਬਾਰਾਂ 'ਚ ਜਾਵੜੀ, ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕਰ ਰਿਹਾ? ਕਿ ਫਿਰ ਟੀਚਰਾਂ ਦੇ ਜਿਨ੍ਹਾਂ ਨੇ ਪੜ੍ਹਾ ਕੇ ਤੈਨੂੰ ਏਡੀ ਵੱਡੀ ਪਦਵੀ ਦਿੱਤੀ ਆ, ਉਹਨਾਂ ਤੇ ਕਾਰਵਾਈ ਕਿਉਂ ਕਿਉਂ? ਇਹ ਸਾਰਾ ਕੁਝ ਕਹਿਣ ਦੀਆਂ ਗੱਲਾਂ ਕਮ।
ਹਾਂ, ਜਿਵੇਂ ਜਿਵੇਂ ਤੁਸੀਂ ਆਖਿਆ ਪਹਿਲਾਂ ਕਿ ਏਡੀਸੀ ਜਾਂ ਡੀਸੀ ਸਾਰੇ ਸਹਿਮਤ ਆ ਕਿ ਹਾਂ ਘਪਲਾ ਹੋ ਰਿਹਾ, ਫਿਰ ਕਾਰਨ ਕੀ ਮੰਨਦੇ ਹੋ ਵੀ ਉਹਨਾਂ ਤੇ ਕਾਰਵਾਈ ਕਰਨ ਦੀ ਬਜਾਏ ਜਿਹੜੇ ਧਰਨਾ ਦੇ ਰਹੇ ਉਹਨਾਂ ਤੇ ਡਾਂਗ ਚੱਲ ਰਹੀ, ਉਹਨਾਂ ਨੂੰ ਖਦੇੜਿਆ ਜਾ ਰਿਹਾ ਬਾਰ-ਬਾਰ?
ਵੇਖੋ, ਇਹ political ਪ੍ਰੈਸ਼ਰ, ਇਹ ਲੋਕ ਜਿਹੜੇ political ਆ ਨਾ, ਇਹ ਚਾਹੁੰਦੇ ਆ ਕਿ ਅਸੀਂ ਜੋ ਕੁਛ ਮਰਜ਼ੀ ਕਰੀਏ। ਵੇਖੋ, ਇਹਨਾਂ ਦਾ ਰੌਲਾ ਦਾ ਪਿਆ ਵਾ ਪੰਜਾਬ ਦੇ ਵਿੱਚ, ਬਾਨਵੇਂ ਐਲਮਾਂ ਚੋਂ ਕੋਈ ਇੱਕ ਅੱਧਾ ਪਤਾ ਨਹੀਂ ਸਾਫ ਸੁਥਰਾ ਹੋਵੇ, ਸਾਰਿਆਂ ਦੇ ਰੌਲੇ ਪਈ ਜਾਂਦੇ ਆ, ਘਪਲੇਬਾਜ਼ੀਆਂ ਦੇ, ਕਰਪਸ਼ਨ ਦੇ ਪਈ ਜਾਂਦੇ ਆ। ਇਹ ਚਾਹੁੰਦੇ ਆ ਕਿ ਸਾਡੇ ਖਿਲਾਫ ਜਿਹੜੀ ਆਵਾਜ਼ ਉੱਠਦੀ ਆ ਉਹਨੂੰ ਦਬਾ ਦਿਓ, ਤਾਂ ਕਿ ਅਸੀਂ ਖੁੱਲੀ ਛੁੱਟੀ ਜੋ ਮਰਜ਼ੀ ਕਰੀਏ, ਜੋ ਮਰਜ਼ੀ ਕਮਾਈਏ, ਜਿਹਨੂੰ ਮਰਜ਼ੀ ਗਾਲਾਂ ਦਈਏ, ਜਿਹਨੂੰ ਮਰਜ਼ੀ ਕੁੱਟੀਏ। ਹੁਣ ਇੱਕ ਪੰਜਾਬ ਦਾ ਇੱਕ ਪੁਰਾਣਾ ਇਤਿਹਾਸ ਆ, ਇਹਦਾ ਕਰੈਕਟਰ ਹੈ, ਇਹਦੇ ਵਿੱਚ ਲਗਾਤਾਰ ਲੜਾਈਆਂ ਚੱਲਦੀਆਂ ਨੇ, ਕਦੇ ਵੀ ਬਰਦਾਸ਼ਤ ਨਹੀਂ ਕਰਦਾ ਜੇ ਕੋਈ ਜ਼ਬਰ ਕਰਦਾ, ਜੇ ਕੋਈ ਸੱਚ ਨੂੰ ਦਬਾਉਣਾ ਚਾਹੁੰਦਾ, ਇਹ ਲਗਾਤਾਰ ਲੜਦੇ ਰਹਿੰਦੇ ਆ। ਤੇ ਇਹ ਭਰਮ ਪਾ ਰਿਹਾ ਕਿ ਅਸੀਂ ਐਂ ਦਬਾ ਕੇ ਇਹ ਆਵਾਜ਼ ਬੰਦ ਕਰ ਦਾਂਗੇ। ਇਹ ਏਡੀਸੀ ਵੀ ਇਹਨਾਂ ਦੇ ਪੁਰਜੇ ਆ, ਇਹ ਤਾਂ ਪੱਕੀ ਸਰਕਾਰ ਆ ਜਿਹੜੀ ਪਰ ਬਾਦਲ ਬਹਿ ਜੇ, ਭਲਾ ਕੈਪਟਨ ਬਹਿ ਜੇ, ਉਹਨਾਂ ਦੇ ਮੁਤਾਬਕ ਹੀ ਚੱਲਣਾ, ਉਹਨਾਂ ਮੁਤਾਬਕ ਚੱਲੀ ਜਾਣਗੇ। political ਟ੍ਰੈਂਡ ਆ ਔਰ political ਟ੍ਰੈਂਡ ਦੇ ਨਾਲ ਇਹਨਾਂ ਨੂੰ ਮਹਿੰਗਾ ਪਊ, ਜਿਵੇਂ ਦਿੱਲੀ 'ਚ ਮਹਿੰਗਾ ਪਿਆ ਤੇ ਪੰਜਾਬ 'ਚ ਵੀ ਇਹਨਾਂ ਨੂੰ ਮਹਿੰਗਾ ਪਊ ਆਉਣ ਵਾਲੇ ਸਮੇਂ 'ਚ।
ਹੁਣ ਦੋ ਵਾਰ ਧਰਨਾ ਚੁਕਾਤਾ ਉੱਥੋਂ, ਹੁਣ ਉਹ ਕਹਿਣ ਲੱਗ ਗਿਆ ਕਿ ਜਿਹੜੀਆਂ ਐਡਮਿਸ਼ਨਾਂ ਸ਼ੁਰੂ ਹੋ ਗਈਆਂ ਦੁਬਾਰਾ ਦਾਖਲੇ ਭਰਾਓ, ਹੁਣ ਰਸਤਾ ਸਾਫ਼ ਆ, ਕਿਸਾਨ ਕੋਈ ਬੈਠਾ ਨਹੀਂ ਮੂਹਰੇ। ਹੁਣ ਕੀ ਲੱਗਦਾ ਫਿਰ ਉਹ ਸਾਫ਼ ਆ ਰਸਤਾ, ਦੁਬਾਰਾ ਧਰਨਾ ਨਹੀਂ ਲੱਗੂਗਾ ਹੁਣ?
ਇਹਦਾ ਵੇਖੋ, ਆ ਇੱਥੇ ਵੀ ਕਹਿੰਦੇ ਸੀ ਅਸੀਂ ਤਾਂ ਇਕੱਠੇ ਹੋ ਗਏ ਮੁਜ਼ਾਹਰਾ ਕਰਾਂਗੇ, ਇਹ ਕਿਵੇਂ ਰੋਕ ਦੇਣਗੇ? ਬਿਲਕੁਲ ਲੱਗਣਗੇ ਧਰਨੇ ਜਿੰਨਾ ਚਿਰ ਟੀਚਰਾਂ ਨੂੰ ਇਨਸਾਫ ਨਹੀਂ ਮਿਲਦਾ। ਇਹ ਉਹਨਾਂ ਦਾ ਵਹਿਮ ਹੈ। ਅਸੀਂ ਤਾਂ ਰੋਕੀ ਨਹੀਂ ਸੀ ਐਡਮਿਸ਼ਨ, ਇਹਨਾਂ ਨੇ ਟੀਚਰਾਂ ਨੇ ਤਾਂ ਰੋਕਿਆ ਨਹੀਂ ਸੀ ਰਿਜ਼ਲਟ। ਟੀਚਰ ਤਾਂ ਸਗਾਂ ਦੀ ਬਾਈ ਸੌ ਇਹਨਾਂ ਦੀ ਬਦੌਲਤ ਉੱਥੇ ਬੱਚਾ ਪੜ੍ਹਾਈ ਕਰਦਾ। ਇਹਨਾਂ ਚੋਂ ਕਿਹੜੇ ਜਿਹੜੇ ਹੁਣ ਬੈਠੇ ਆ, ਉਹਨਾਂ ਨੇ ਕਿਹੜਾ ਨੇ ਪੜ੍ਹਾਈ ਕਰਾਈ ਆ? ਵੀ ਮੈਨੇਜਮੈਂਟ ਨੇ ਕਰਾਈ ਆ। ਮੈਨੇਜਮੈਂਟ ਦੀ ਕਿੱਡੀ ਕੁ ਕੁਆਲੀਫਿਕੇਸ਼ਨ ਹੈ ਹੈਂ? ਇਸ ਕਰਕੇ ਮਤਲਬ ਜਿੰਨਾ ਚਿਰ ਟੀਚਰਾਂ ਦਾ ਮਸਲਾ ਹੱਲ ਨਹੀਂ ਹੁੰਦਾ, ਇਹ ਲੜਾਈ ਨਾ ਅੱਜ ਰੁਕੇ ਨਾ ਕੱਲ੍ਹ ਨੂੰ ਰੁਕੇ, ਇਹ ਵਕਤੀ ਤੌਰ ਆ, ਉਹਨੂੰ ਗ੍ਰਿਫਤਾਰ।
ਅੱਛਾ, ਧਰਨੇ ਤੇ ਵੀ ਕਈ ਸਵਾਲ ਉੱਠਦੇ, ਸਰਕਾਰ ਕਹਿੰਦੀ ਹੈ, ਮੁੱਖ ਮੰਤਰੀ ਕਹਿੰਦੇ ਆ ਜਾਂ ਸਪੀਕਰ ਸੰਧਵਾਂ ਦਾ ਵੀ ਬਿਆਨ ਆਉਂਦਾ, ਉਹ ਕਹਿੰਦੇ ਕਿ ਧਰਨੇ ਨਾਲ ਨੁਕਸਾਨ ਬਹੁਤ ਹੁੰਦਾ ਪੰਜਾਬ ਦਾ, ਲੋਕ ਤੰਗ ਪਰੇਸ਼ਾਨ ਹੁੰਦੇ ਆ, ਕਦੇ ਸੜਕਾਂ ਰੋਕ ਲੈਂਦੇ ਆ, ਕਦੇ ਜਿਵੇਂ ਆ ਸਕੂਲ ਰੋਕਿਆ ਐਂ ਰੋਕ ਲੈਂਦੇ, ਵੀ ਨੁਕਸਾਨ ਤਾਂ ਲੋਕਾਂ ਦੇ ਹੁੰਦਾ ਇਹਦੇ ਨਾਲ ਕਹਿੰਦੇ।
ਤੇ ਜਦੋਂ ਭਾਈ ਪਹਿਲਾਂ ਸਰਕਾਰ 'ਚ ਨਹੀਂ ਸੀ, ਉਦੋਂ ਸਾਡੇ ਧਰਨੇ 'ਚ ਭਗਵੰਤ ਮਾਨ ਵੀ ਬੈਠਾ, ਮਾਲਕ ਨਾਲ ਰੋਜ਼ ਆ ਕੇ ਸਾਡੇ ਕੋਲ ਬੋਲਦਾ ਰਿਹਾ, ਕਰਨਜੀਤ ਵੇਲੇ ਸੜਕਾਂ ਤੇ ਬਹਿੰਦਾ ਰਿਹਾ, ਚੀਮਾ ਬਹਿੰਦਾ ਰਿਹਾ, ਆ ਸਪੀਕਰ ਹੋਣੀ ਬੈਠਾ ਆਪਦੇ ਏਰੀਆ 'ਚ ਬੈਠਾ ਨਹੀਂ ਸੀ ਉਹਦੇ ਧਰਨੇ 'ਚ, ਤੇ ਉੱਥੇ ਧਰਨੇ 'ਚ ਕੀ ਲੈਣ ਗਿਆ ਸੀ ਜੇ ਨੁਕਸਾਨ ਹੀ ਹੁੰਦਾ? ਅਸਲ ਵਿੱਚ ਨੁਕਸਾਨ ਉਹਨਾਂ ਨੂੰ ਹੁੰਦਾ ਕਿ ਇਹ ਸਿਸਟਮ ਦੇ ਵਿੱਚ ਜੋ ਲੋਕਾਂ ਨਾਲ ਉਹਨਾਂ ਨੇ ਵਾਅਦੇ ਕੀਤੇ ਸੀ ਤੇ ਜਿਹੜੇ ਲਾਗੂ ਨਹੀਂ ਕੀਤੇ, ਅਸੀਂ ਉਹ ਲੋਕਾਂ ਦੇ ਵਿੱਚ ਗੱਲਾਂ ਲਿਜਾ ਰਹੇ ਹਾਂ ਕਿ ਭਰਾਵੋ ਵੋਟਾਂ ਜਿਹਨੂੰ ਮਰਜ਼ੀ ਪਾ ਲਓ, ਇਹਨਾਂ ਨੇ ਤੁਹਾਡੇ ਵਾਅਦੇ ਪੂਰੇ ਨਹੀਂ ਕਰਨੇ। ਅਸਲ ਨੁਕਸਾਨ ਆਹ ਹੁੰਦਾ ਉਹਨਾਂ ਨੂੰ, ਨੁਕਸਾਨ ਨਾ ਤਾਂ ਸੜਕਾਂ ਤੇ ਬੈਠਣ ਦਾ ਹੁੰਦਾ ਨਾ ਕੋਈ ਹੋਰ। ਹੁਣ ਉੱਥੋਂ ਧਰਨੇ ਤਾਂ ਚੱਕੇ ਗਏ ਸੜਕਾਂ 'ਚੋਂ, ਚਲੋ ਚੱਕੇ ਗਏ ਨਾ, ਤੇ ਦੱਸੋ ਦੱਸ ਦੇਣ ਵੀ ਕਿੰਨਾ ਕੁ ਵਪਾਰ ਵੱਧ ਗਿਆ, ਕਿੰਨਾ ਕੁ ਰੁਜ਼ਗਾਰ ਦਿੱਤਾ ਲੋਕਾਂ ਨੂੰ। ਇਹ ਤਾਂ ਗੱਲਾਂ ਕਹਿਣ ਦੀਆਂ, ਜੇ ਸੜਕਾਂ ਤੇ ਵੀ ਬਹਿੰਦੇ ਆ ਇਹ ਭਾਉਂਦੇ ਆ। ਸਾਡਾ ਤਾਂ ਕੋਈ ਸ਼ੌਂਕ ਥੋੜ੍ਹਾ ਸੜਕਾਂ ਤੇ ਬੈਠ ਗਏ, ਅਸੀਂ ਕੋਈ ਵਿਹਲੇ ਆ?
ਅਸੀਂ ਤਾਂ ਆਪਦੇ ਬੱਚੇ ਪਾਲਣੇ ਆ, ਅਸੀਂ ਤਾਂ ਆਪਦੀਆਂ ਕਿਸਾਨਾਂ ਨੇ ਫਸਲਾਂ ਪਾਲਣੀਆਂ।
ਲੋਕ ਤੁਹਾਨੂੰ ਕਹਿ ਦਿੰਦੇ ਆ ਵੀ ਵਿਹਲੇ ਆਏ, ਆ ਕੇ ਬਹਿ ਜਾਂਦੇ ਆ।
ਵੀ ਕਹਿ ਲੈਣ, ਕਹਿ ਦੇਣ ਵਿਹਲੇ। ਵੇਖੋ, ਇਤਿਹਾਸ ਦੇ ਵਿੱਚ ਤਾਂ ਬਾਬੇ ਨਾਨਕ ਨੂੰ ਬਹੁਤ ਕੁਝ ਕਿਹਾ ਸੀਗਾ, ਉਹਨੂੰ ਵੀ ਕਹਿੰਦੇ ਸੀ ਕਮਲਾ ਬੂਹਣਾ ਐਵੇਂ ਤੁਰਿਆ ਫਿਰਦਾ। ਦਸਵੇਂ ਪਾਤਸ਼ਾਹ ਨੂੰ ਵੀ ਕਹੇ ਕਮਲਾ ਹੋ ਗਿਆ, ਬੰਦੇ ਵੱਢੀ ਜਾਂਦਾ, ਮਾਰੀ ਜਾਂਦਾ। ਭਗਤ ਸਿੰਘ ਨੂੰ ਕਹਿੰਦੇ ਸਿਰ ਫਿਰਿਆ, ਕਹਿਣ ਨੂੰ ਕਿਹਾ। ਵੇਖੋ, ਜਦੋਂ ਲੜਾਈਆਂ ਚੱਲਦੀਆਂ ਉਹਦੇ ਸਾਰੇ ਪ੍ਰਕਾਰ ਦੇ ਲੋਕ ਖੜੇ ਹੁੰਦੇ ਆ, ਉਹ ਵਿਰੋਧ ਕਰਨ ਵਾਲੇ ਵੀ ਖੜੇ ਹੁੰਦੇ ਆ ਤੇ ਲੜਨ ਵਾਲੇ ਲੋਕ ਵੀ ਖੜੇ। ਤਾਂ ਇਤਿਹਾਸ ਹੀ ਆ, ਇਹ ਕੋਈ ਨਵੀਂ ਗੱਲ ਥੋੜਾ। ਕਹਿਣਗੇ ਲੋਕ, ਜਿਨ੍ਹਾਂ ਨੂੰ ਇਹ ਲੱਗਦਾ ਕਿ ਅਸੀਂ ਲੁੱਟ ਕਰੀਏ, ਉਹ ਕਹਿਣਗੇ ਵੀ ਇਹ ਧਰਨੇ ਲਾਉਂਦਾ ਸਾਡਾ ਨੁਕਸਾਨ ਹੁੰਦਾ। ਜਿਹੜੇ ਲੋਕਾਂ ਦੀ ਲੁੱਟ ਹੁੰਦੀ ਆ ਉਹ ਕਹਿਣਗੇ ਸਾਡੀ ਲੁੱਟ ਨਾ ਹੋਵੇ, ਸਾਨੂੰ ਸਾਰਾ ਮਿਹਨਤ ਦਾ ਮੁੱਲ ਮਿਲੇ, ਉਹ ਲੜਾਈ ਲੜਨਗੇ।
ਜੀ।
ਇਹ ਤਾਂ ਇਤਿਹਾਸ ਹੀ ਗਵਾਹ, ਤਾਂ ਚੱਲਣਗੀਆਂ ਦੋ ਲੜਾਈਆਂ।
ਆਖਰੀ ਆਖਰੀ ਸਵਾਲ ਹੈ ਜਿਹੜਾ, ਅੱਜ ਕੀ ਕੁਝ ਵਾਪਰਿਆ, ਕਿੰਨੇ ਬੰਦੇ ਜਾਂ ਟੀਚਰ ਗ੍ਰਿਫਤਾਰ ਕੀਤੇ ਨੇ ਜਾਂ ਕੀ ਕੁਝ ਪੁਲਿਸ ਨੇ ਕੀਤਾ ਉੱਥੇ ਆ ਕੇ?
ਵੇਖੋ, ਇੱਕ ਤਾਂ ਉੱਥੋਂ ਚੱਕ ਕੇ ਲਿਆਏ ਲੜਕੀਆਂ, ਉਹ ਸਾਨੂੰ ਪਤਾ ਲੱਗਾ ਕਿ ਪਹਿਲਾਂ ਫੂਲ ਲਗਾਏ ਸੀਗੇ, ਹੁਣ ਥਰਮਲ ਬਠਿੰਡਾ ਉੱਥੇ ਆ, ਕੁਛ ਆਨੰਦਗੜ੍ਹ ਬਾਦਲ ਕੋਲੇ ਆ ਜਿਹੜਾ ਉੱਥੇ ਆ।
ਜੀ ਜੀ
ਐ ਤਿੰਨ ਕਠਾਣਿਆਂ ਦੇ ਵਿੱਚ ਇਹਨੇ ਰੱਖਿਆ ਲਗਭਗ ਸੌ ਦੇ ਨੇੜੇ ਤੇੜੇ ਸਾਡੀਆਂ ਲੜਕੀਆਂ ਔਰ ਟੀਚਰ ਤੇ ਕਿਸਾਨ ਤੇ ਹੋਰ ਜਥੇਬੰਦੀਆਂ ਇਹਨਾਂ ਨੇ ਸ਼ਾਮਲ ਕੀਤੀਆਂ।
ਜੀ
ਕੁਛ ਗੱਡੀਆਂ ਇੱਥੇ ਫੜ ਕੇ ਮਤਲਬ ਥਾਣੇ ਵੀ ਰੱਖੀ ਬੈਠੇ ਆ।
ਠੀਕ ਹੈ, ਤਾਂ ਉਹਨਾਂ ਨੂੰ ਹੁਣ ਛਡਾ ਛਡਵਾ ਕੇ ਲਿਆਉਂਗੇ?
ਬਿਲਕੁਲ ਜੀ, ਉਹਨਾਂ ਚ ਨਾ ਛੱਡਣ, ਨਾ ਛੱਡਣ, ਸਾਡੀ ਲੜਾਈ ਥੋੜ੍ਹੇ ਮੁੱਕਣ ਲੱਗੀ ਆ।
ਹੂੰ
ਜਿੰਨਾ ਚਿਰ ਉਹਨਾਂ ਟੀਚਰਾਂ ਨੂੰ ਛੱਡਦੇ ਨਹੀਂ, ਜਿੰਨਾ ਚਿਰ ਇਹਨਾਂ ਦੇ ਸਾਧਨ ਛੱਡਦੇ ਨਹੀਂਗੇ ਬਿਨਾਂ ਸ਼ਰਤ ਤੇ ਇਹਨਾਂ ਦਾ ਮਾਮਲਾ ਹੱਲ ਨਹੀਂ ਕਰਦੇ, ਉਹਨਾਂ ਚਿਰ ਸਾਰੀਆਂ ਜਥੇਬੰਦੀਆਂ ਸਿਰ ਜੋੜ ਕੇ ਬੈਠੀਆਂ, ਗਾਂਹ ਵਾਲਾ ਪ੍ਰੋਗਰਾਮ ਵੀ ਦੇਣਗੀਆਂ, ਉਹਨਾਂ ਚਿਰ ਲੜਾਈ ਜਾਰੀ ਰਹੂਗੀ।
ਜੀ, ਬਹੁਤ ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ ਵੀ ਚੈਨਲ ਦਾ।